ਇੰਟਰਵਿਊ ਕਰਮਾਨ ਧੰਨਵਾਦ ਸਪੀਕਰ ਸਾਹਿਬ ਅੱਜ ਪੰਜਾਬ ਦੀ ਤ੍ਰਾਸ ਦੀ ਕੁਦਰਤੀ ਕਰੋਪੀ ਪੰਜਾਬ ਦੀ ਤਬਾਈ ਵਰਗੇ ਸੈਂਸਿਟਿਵ ਮੁੱਦੇ ਤੇ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ ਜਿਹੜੇ ਚੱਲਦਿਆਂ ਇਸ ਤਬਾਈ ਦੇ ਚੱਲਦਿਆਂ ਪੰਜਾਬ ਦੇ 23 ਜਿਲ੍ਹਿਆਂ ਦੇ ਵਿੱਚ ਕਿਤੇ ਥੋੜਾ ਕਿਤੇ ਬਹੁਤ ਜ਼ਿਆਦਾ ਜਿਹੜੀ ਕਰੋਪੀ ਉਹਦੇ ਨਾਲ 2565 ਪਿੰਡ ਜਿਹੜੇ ਪ੍ਰਭਾਵਿਤ ਹੋਏ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਪ੍ਰਭਾਵਿਤ ਹੋਏ 23000 ਲੋਕਾਂ ਨੂੰ 219 ਕੈਂਪ ਬਣਾ ਕੇ ਉਹਨਾਂ ਦੇ ਵਿੱਚ ਰੈਸਕਿਊ ਕੀਤਾ ਗਿਆ ਔਰ 5 ਲੱਖ ਏਕੜ ਪੰਜਾਬ ਦੀ ਫਸਲ ਤਬਾਹ ਹੋ ਗਈ 2.5 ਲੱਖ ਪੰਜਾਬ ਦਾ ਜਿਹੜਾ ਉਹ ਪਸ਼ੂ ਤੰਤ ਤਬਾਹ ਹੋ ਗਿਆ 8500 ਕਿਲੋਮੀਟਰ ਸੜਕਾਂ ਬਰਬਾਦ ਹੋ ਗਈਆਂ 250 ਤੋਂ ਵੱਧ ਜਿਹੜੇ 2500 ਤੋਂ ਵੱਧ ਸਾਡੇ ਪੁਲ ਤੇ ਜਿਹੜੀਆਂ ਪੁੜੀਆਂ ਉਹ ਜਿਹੜੀਆਂ ਜ਼ਮੀਨਦੋਜ਼ ਹੋ ਗਈਆਂ 1280 ਦੇ ਕਰੀਬ ਮੁੱਢਲੇ ਸਿਹਤ ਕੇਂਦਰ ਤਬਾਹ ਹੋ ਗਏ ਔਰ ਬਾਟ ਦੇ ਕਰੀਬ ਜਿਹੜੇ ਹਸਤ ਵਾਲਿਆ ਉਹ ਡੈਮੇਜ ਹੋਏ 19 ਦੇ ਕਰੀਬ ਸਾਡਾ ਵਿਦਿਕ ਢਾਂਚਾ ਜਿਹੜਾ ਖਾਸ ਕੰਟਰੀ ਕਾਲਜ ਜਿਹੜੇ ਆ ਉਹ ਪ੍ਰਭਾਵਿਤ ਹੋ ਗਿਆ ਔਰ ਉਹਦੇ ਚਲਦੇ ਚਲਦੇ ਮੇਰਾ ਹਲਕਾ ਜਿੱਥੇ ਚਿੱਟੀ ਵਹੀਂ ਤੇ ਨਾਲ ਦੀ ਨਾਲ ਕਾਲਾ ਸੰਗਿਆ ਡਰੇਨ ਨੇ ਜਿਹੜਾ ਵੱਡੇ ਪੱਧਰ ਦੇ ਉੱਤੇ ਸਾਡੇ ਪਿੰਡਾਂ ਦਾ ਨੁਕਸਾਨ ਕੀਤਾ तकरीबन 45 ਦੇ ਕਰੀਬ ਪਿੰਡ ਜਿਹੜੇ ਆ ਉਹ ਮੇਰੇ ਹਲਕੇ ਦੇ ਇਹਦੇ ਪ੍ਰਭਾਵ ਥੱਲੇ ਆਏ 2000 ਜਿਹੜੀ ਏਕੜ ਫਸਲ ਆ ਉਹ ਇਹਦੇ ਤੋਂ ਪ੍ਰਭਾਵਿਤ ਹੋਈ तकरीबन 1800 ਦੇ ਕਰੀਬ ਜਿਹੜੇ ਆ بارش ਦੀ ਵਜ੍ਹਾ ਦੇ ਨਾਲ ਵੀ ਤੇ ਘਰਾਂ ਦੇ ਵਿੱਚ ਪਾਣੀ ਵੜਨ ਦੇ ਨਾਲ ਜਿਹੜੇ ਆ ਉਹ ਮਕਾਨ ਜਿਹੜੇ ਕੋਈ ਟੋਟਲ ਤੇ ਕੋਈ ਜਿਹੜੇ ਨੇ ਉਹ ਘੱਟ ਡੈਮੇਜ ਵਾਲੇ ਉਹ ਤਬਾਹ ਹੋ ਗਏ ਹਰਾਚਾਰਾ ਜਿਹੜਾ ਪਸ਼ੂਦ ਤੋਂ ਮਹਿਰੂਮ ਹੋ ਗਏ ਔਰ ਮੈਂ ਮਾਨਜੋਗ ਸੀਐਮ ਸਾਹਿਬ ਦਾ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਇਹ ਜਿਹੜੇ ਮਜ਼ਦੂਰ ਵਰਗ ਦੇ ਗਰੀਬ ਲੋਕਾਂ ਦੇ ਘਰ ਟੱਠੇ ਸੀ ਉਹਦੇ ਵਾਸਤੇ 1 ਲੱਖ 20 ਹਜ਼ਾਰ ਦੇ ਨਾਲ ਜਿਹੜੀ ਮਹਿਜ਼ ਇੱਕ ਜਿਹੜੀ 6500 ਰੁਪਏ ਦੀ ਰਾਸ਼ੀ ਮਿਲਦੀ ਸੀ ਉਹਨੂੰ 40000 ਰੁਪਏ ਰਾਸ਼ੀ ਕਰਕੇ ਸਾਡੇ ਗਰੀਬ ਲੋਕਾਂ ਦੀ ਬਾਹ ਫੜੀ ਹੈ। ਸਭ ਤੋਂ ਪਹਿਲਾਂ ਜਿਹੜੀ بارش ਦੀ ਭਵਿੱਖਬਾਣੀ ਜਿਨ੍ਹਾਂ ਨੇ ਪੰਜਾਬ ਨੂੰ ਵੱਡੇ ਸੰਕਟ ਵੱਲ ਧੱਕਿਆ ਮੈਂ ਇਹ ਨਹੀਂ ਕਹਿੰਦੀ ਕਿ ਜੇ ਭਵਿੱਖਬਾਣੀ ਸਹੀ ਹੁੰਦੀ ਭਵਿੱਖਬਾਣੀਆਂ ਹੁੰਦੀਆਂ ਕੋਈ 20 30% ਜਿਹੜਾ ਆ ਉਹਦੇ ਵਿੱਚ ਜੇ ਹੇਰ ਫੇਰ ਹੋ ਜਾਏ ਤੋਸ ਫਿਰ ਫਿਰ ਦੇ ਨਾਲ ਰਿਜਖਿਆ ਜਾ ਸਕਦਾ ਪਰ ਇਹ ਕੇਂਦਰ ਸਰਕਾਰ ਦੀ ਜਿਹੜੀ ਏਜੰਸੀ ਆਈਐਮਡੀ ਦੀ ਭੂਵਿਕਵਣੀ 1200% ਦੇ ਜਿਹੜੇ ਵਾਅਦੇ ਦੇ ਸੰਕਟ ਨੇ ਜਿਹੜੇ ਪੰਜਾਬ ਨੂੰ ਘੇਰਿਆ ਮੈਂ ਪੁੱਛਦੀ ਕਿਹੜਾ ਮਾਹੀ ਦਾ ਲਾ ਲਿਆ ਜਿਹੜਾ 1200% ਵੱਧ ਜਿਹੜੀ ਸਾਡਾ ਮੀਂਹ ਪੰਜਾਬ ਦੇ ਵਿੱਚ ਪਿਆ ਔਰ ਜਿਹੜੀਆਂ ਕਿੰਨੀਆਂ-ਕਿੰਨੀਆਂ ਜਿਹੜੀਆਂ ਦੋ ਪਖਸਤਾਂ ਪਾਕਿਸਤਾਨ ਤੋਂ ਨਦੀਆਂ ਨਾਲੇ ਆਉਂਦੇ 14 ਦੇ ਕਰੀਬ ਜੰਮੂ ਕਸ਼ਮੀਰ ਤੋਂ ਨਦੀਆਂ ਨਾਲੇ ਆਉਂਦੇ 5 ਦੇ ਕਰੀਬ ਪੰਜਾਬ ਦੇ ਉਹ ਨਦੀਆਂ ਨਾਲੇ ਆ ਉਹ ਉੱਜ ਨਦੀਆਂ ਕਿਹੜਾ ਮਹੀ ਦਾ ਲਾਲ ਜਿਹੜਾ 89 ਲੱਖ 79000 ਕਿਊਬਿਕ ਮੀਟਰ ਕਿਊਸਿਕ ਪਾਣੀ ਜਿਹੜਾ ਬਾਹਰੋਂ ਆ ਗਿਆ ਉਹਨੂੰ ਰੋਕ ਸਕਦਾ ਸੀ ਬਿਲਕੁਲ ਗਲਤ ਬਿਆਨੀਆਂ ਕੀਤੀਆਂ ਜਾ ਰਹੀਆਂ ਰਣਜੀਤ ਸਾਗਰ ਡੈਮ 26 ਤਰੀਕ ਨੂੰ ਸ਼ਾਮ ਨੂੰ 5 ਵਜੇ ਜਿਹੜਾ ਸਾਡਾ ਡੇਰਾ ਬਾਬਾ ਨਾਨਕ ਦਾ ਸਾਡਾ ਪੈਰਾਮੀਟਰ ਉੱਥੇ ਲੱਗਿਆ ਹੋਇਆ ਉਹ ਪਾਣੀ ਦੇ ਵਿੱਚ ਡੁੱਬ ਚੱਕਿਆ ਸੀ 4,80,000 ਕਿਊਸਿਕ ਪਾਣੀ ਉਸ ਵੇਲੇ ਡੇਰਾ ਬਾਬਾ ਨਾਨਕ ਤੋਂ ਵਹਿ ਰਿਆ ਸੀ ਉਸ ਤੋਂ ਬਾਅਦ 5 ਵਜੇ ਉੱਥੇ ਦੀਆਂ ਚੌਂਕੀਆਂ ਜਿਹੜੀਆਂ ਬੀਐਸਐਫ ਦੀਆਂ ਉਹਨਾਂ ਨੇ ਉਹ ਖਾਲੀ ਕਰ ਦਿੱਤੀਆਂ ਉਸ ਤੋਂ ਨਾਲ ਦੇ ਨਾਲ ਜਿਹੜਾ ਰਣਜੀਤ ਸਾਗਰ ਡੈਮ ਦਾ ਜਿਹੜੇ ਹੁਣੇ ਸਾਡੇ ਐਲਓਪੀ ਸਾਹਿਬ ਵੱਡਾ ਝੂਠ ਜਿਹੜਾ ਸੰਸਦ ਦੇ ਵਿੱਚ ਸਦਨ ਦੇ ਵਿੱਚ ਬੋਲ ਕੇ ਹਟੇ ਨੇ ਉੱਥੋਂ ਸਿਰਫ ਮਹਿਸ 2,11,000 ਕਿ ਉਸੇਕ ਪਾਣੀ ਜਿਹੜਾ ਰਣਜੀਤ ਸਾਗਰ ਡੈਮ ਤੋਂ 26 ਤਰੀਕ ਰਾਤ ਨੂੰ 7 ਵਜੇ ਛੱਡਿਆ ਗਿਆ ਜਦ ਕਿ ਉਸ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਆ ਚੁੱਕਿਆ ਸੀ ਔਰ ਇਹ ਜਿਹੜਾ ਪਾਣੀ ਟੋਟਲ ਜਿਹੜਾ 11 ਲੱਖ ਕਿਉਸੇਕ ਪਾਣੀ ਜਿਹੜਾ ਬਾਹਰ ਲੀਆਂ ਸਾਡੀਆਂ ਨਲੀਆਂ ਨਾਲਿਆਂ ਦੇ ਵਿੱਚੋਂ ਪੰਜਾਬ ਦੇ ਖੇਤਰਾਂ ਦੇ ਵਿੱਚ ਦਾਖਲ ਹੋਇਆ ਇਹਦਾ ਇਹਨੂੰ ਰੋਕਣ ਵਾਲਾ ਕਿਹੜਾ ਜੰਮਿਆ ਸੀ ਮੈਨੂੰ ਸਮਝਾ ਦਿਓ ਕਿ ਜੇ ਪੰਜਾਬ ਦੀ ਕੋਈ ਝੋਲੀ ਅੱਡ ਕੇ ਇਹ ਪਾਣੀ ਨੂੰ ਰੋਕਿਆ ਜਾ ਸਕਦਾ ਸੀ ਬਿਲਕੁਲ ਗਲਤ ਬਿਆਨੀਆਂ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਖੇਡਣਾ ਇਹਨਾਂ ਦੀ ਫਿਤਰਤ ਆ ਔਰ ਲੋਕਾਂ ਨੂੰ ਗਲਤ ਬਿਆਨੀਆਂ ਕਰਕੇ ਗੁੰਮਰਾਹ ਕਰਨਾ ਇਹਨਾਂ ਦੀ ਫਿਤਰਤ ਆ ਮੈਨੂੰ ਮੈਂ ਹੀ ਪੁੱਛਣਾ ਜਾਣਨਾ ਚਾਹੁੰਦੀ ਆ ਕਿ ਤੁਸੀਂ ਇਹ ਤਾਂ ਦੱਸੋ ਮੈਨੂੰ ਕਿ ਪੰਜਾਬ ਦੇ ਪਿਛਲੇ ਸਮਿਆਂ ਦੇ ਵਿੱਚ ਕਿਹੜੇ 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 ਕੰਮ ਤੁਸੀਂ ਐਸੇ ਕਰ ਦਿੱਤੇ ਜਿਹਦੇ ਕਰਕੇ ਅੱਜ ਤੁਸੀਂ ਬਾਹਾਂ ਕੱਢ ਕੱਢ ਕੇ ਸਾਨੂੰ ਜਿਹੜੀ ਹੈ ਜ਼ਲੀਲ ਕਰਨ ਦੇ ਉੱਤੇ ਉੱtre ਹੋਇਆ ਤੁਸੀਂ ਸਾਨੂੰ ਖਡਾਉਣੇ ਸਮਝਦੇ ਹੋ ਤੁਸੀਂ ਸਾਨੂੰ ਸਾਡੀਆਂ ਸਾਡੇ ਮੰਤਰੀ ਤੱਕ ਦੇ ਤੁਸੀਂ ਮਜ਼ਾਕ ਉਡਾਉਂਦੇ ਹੋ ਕੀ ਅੱਜ ਤੱਕ ਤੁਸੀਂ ਕਿਸੇ ਹੈਡਵਰਕਸ ਤੇ ਕੰਮ ਕੀਤਾ ਕਿਹੜੇ ਸਮਿਆਂ ਦੇ ਹੈਡਵਰਕਸ ਬਣੇ ਹੋਏ ਆ ਕਦੀ ਕਿਸੇ ਨੇ ਕੋਈ ਪਲਾਨ ਤਿਆਰ ਕੀਤਾ ਕਦੀ ਕਿਸੇ ਨੇ ਉਹਦੀ ਗ੍ਰੀਸਿੰਗ ਤਿਆ ਗ੍ਰੀਸਿੰਗ ਕੀਤੀ ਕਦੀ ਕਿਸੇ ਨੇ ਸੈਂਟਰ ਗਵਰਨਮੈਂਟ ਨੂੰ ਪ੍ਰੋਜੈਕਟ ਬਣਾ ਕੇ ਭੇਜਿਆ ਕਿ ਇਹ ਜਿਹੜੇ ਹੈਡਵਰਕਸ ਨੇ ਇਹਨਾਂ ਨੂੰ ਮੋਟਰਾਂ ਦੇ ਉੱਤੇ ਕੀਤਾ ਜਾਵੇ ਦਾ ਜੋ ਸਮੇਂ ਦੇ ਅਨੁਸਾਰ ਇਹਨਾਂ ਨੂੰ ਚੱਕਿਆ ਥੱਲੇ ਜਾ ਸਕਦੇ ਮਾਨ ਸਰਕਾਰ ਨੇ ਇਹ ਕੀਤਾ ਉਹਨਾਂ ਨੇ ਐਸਓਪੀ ਤਿਆਰ ਕੀਤੀ ਸੌਫਟਵੇਅਰ ਤਿਆਰ ਕੀਤਾ ਔਰ ਪਹਿਲੀ ਜਿਹੜੀ ਗ੍ਰੀਸਿੰਗ ਆ ਉਹ 35 2025 ਨੂੰ ਜਿਹੜੀ ਸਾਡੀ ਹੈਡਵਰਕਸ ਜਿਹੜਾ ਸਾਡਾ ਪੰਜਾਬ ਦਾ ਮੇਨ ਮਾਧੋਪਰ ਹੈਡਵਰਕਸ ਟੁੱਟਾ ਉੱਥੇ ਗਰੀਸਿੰਗ ਕੀਤੀ ਗਈ ਸੀ ਔਰ ਨਾਲ ਦੀ ਨਾਲੇ ਸਾਰਾ ਪ੍ਰੋਜੈਕਟ ਬਣਾ ਕੇ ਸੈਂਟਰਲ ਗਵਰਨਮੈਂਟ ਨੂੰ ਭੇਜਿਆ ਕੀ ਤੁਸੀਂ ਕਦੀ ਡੀਸੀਡਿੰਗ ਕੀਤੀ ਜੇ ਕੀਤੀ ਜੇ ਜਾਂ ਡੀਸੀਡਿੰਗ ਦੇ ਨਾਂ ਦੇ ਉੱਤੇ ਜੇ ਕੁਝ ਕੀਤਾ ਤੇ ਸਿਰਫ ਮਾਈਨਿੰਗ ਦੇ ਠੇਕੇਦਾਰਾਂ ਨੂੰ ਲਾਭ ਪਹੁੰਚਾਉਣ ਵਾਸਤੇ ਕੀਤਾ ਅਸੀਂ ਡੀਸੀਡਿੰਗ ਵੀ ਕੀਤੀ ਬਿਲਕੁਲ ਗਲਤ ਬਿਆਨਬਾਜ਼ੀਆਂ ਜਿਹੜੀਆਂ ਵਿਰੋਧੀਆਂ ਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਜਿਹ ਦਰਿਆ ਦੇ ਉੱਤੇ ਡੈਮ ਬਣਾਉਣ ਵਾਸਤੇ ਜਿੱਥੋਂ 26160 ਕਿਸੀ ਪਾਣੀ ਸਾਡੇ ਪੰਜਾਬ ਦੇ ਵਿੱਚ ਦਾਖਲ ਹੋਇਆ ਕੀ ਕਦੀ ਕਿਸੇ ਨੇ ਸੈਂਟਰ ਗਵਰਨਮੈਂਟ ਦੇ ਕੋਲ ਉਠਾਇਆ ਅੱਜ ਤੋਂ ਪਹਿਲਾਂ ਕਿ ਉੱਥੇ ਡੈਮ ਬਣਾਉਣਾ ਚਾਹੀਦਾ ਉਹ ਪਾਣੀ ਸਾਡੇ ਦਾਖਲ ਨਹੀਂ ਹੋਣਾ ਚਾਹੀਦਾ ਮਾਨ ਸਰਕਾਰ ਨੇ ਇਹ ਕੰਮ ਕੀਤਾ ਇਹਦੇ ਵਾਸਤੇ ਚਾਰਾਜੋਈਆਂ ਕੀਤੀਆਂ ਇਹਦੇ ਲਈ ਚਿੱਠੀਆਂ ਲਿਖੀਆਂ ਇਹਦੇ ਪ੍ਰੋਜੈਕਟ ਬਾਰੇ ਉੱਥੇ ਸੈਂਕੜੇ ਵਾਰ ਉਹ ਜਾ ਕੇ ਉਹਨਾਂ ਦੇ ਉੱਥੇ ਗੱਲਬਾਤ ਕੀਤੀ ਤਾਂ ਕਿ ਇਸ ਕੁਦਰਤੀ ਕਰੋਪੀ ਨੂੰ ਰੋਕਿਆ ਜਾ ਸਕੇ ਕੀ ਕਦੀ ਡਰੇਨੇਜ ਐਕਟ ਜਿਹੜਾ ਸਾਡਾ 170 ਸਾਲ ਪੁਰਾਣਾ ਕੀ ਅਜ ਤੱਕ ਇਸ ਡਰੇਨੇਜ ਐਕਟ ਦੇ ਤਹਿਤ ਪੰਜਾਬ ਦੀ ਕਿਸੇ ਵੀ ਪੁਰਾਣੀ ਸਰਕਾਰ ਨੇ ਅੱਜ ਤੱਕ ਕਦੀ ਕੋਈ ਨੋਟੀਫਾਈ ਕੀਤਾ ਕਿਸੇ ਨੂੰ ਨੋਟੀਫਿਕੇਸ਼ਨ ਕੀਤੀ ਆ ਪੰਜਾਬ ਦੇ ਕੁਦਰਤੀ ਵਹਾਵਾਂ ਦੀ ਰਾਖੀ ਕੀਤੀ ਪੰਜਾਬ ਦੇ ਕੁਦਰਤੀ ਵਹਾਵਾਂ ਦੀ ਤੁਸੀਂ ਉਹਦੀ ਉਹਦਾ ਕੋਈ ਤਰੀਕਾ ਸਲੀਕਾ ਅਪਣਾਇਆ ਪਹਿਲੀ ਵਾਰੀ ਪੰਜਾਬ ਸਰਕਾਰ ਨੇ ਪੰਜਾਬ ਦੇ ਕੁਦਰਤੀ ਸਰੋਤਾਂ ਤੋਂ ਵਗਦਾ ਪਾਣੀ ਤੇ ਉਸ ਦੇ ਵਹਿਣ ਦੇ ਵਾਸਤੇ 849 ਜੜੀਆਂ ਨੇ ਡਰੇਨਾ ਨੋਟੀਫਾਈ ਕੀਤਾ ਜਿਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਵਹਿੰਦੇ ਪਾਣੀ ਦੇ ਵਿੱਚ ਤਬਦੀਲ ਕੀਤਾ ਜਾਊਗਾ ਔਰ ਜਿਹੜੇ بارش ਉਹਦੇ ਆਉਣ ਤੋਂ ਪਹਿਲਾਂ ਡੈਮਾਂ ਦੇ ਟੁੱਟਣ ਤੋਂ ਪਹਿਲਾਂ ਕਰੋੜਾਂ ਅਰਬਾਂ ਰੁਪਈਆ ਪੰਜਾਬ ਸਰਕਾਰ ਨੇ ਸਾਡੇ ਸਤਲੁਜ ਦਰਿਆ ਦੇ ਉੱਤੇ ਖਰਚਾ ਜਿਹਦੀ ਮੈਂ ਖੁਦ ਗਵਾਇਆ ਮੇਰੇ ਹਲਕੇ ਦੇ ਵਿੱਚ 8 ਕਰੋੜ ਰੁਪਈਆ ਖਰਚਾ ਗਿਆ ਬੰਦ ਦੇ ਉੱਤੇ ਮਿੱਟੀਆਂ ਪਾਈਆਂ ਗਈਆਂ ਅੰਦਰਲੇ ਪਾਸੇ ਸਾਰਾ ਪੱਥਰ ਲਾਇਆ ਗਿਆ ਇਸੇ ਤਰੀਕੇ ਨਾਲ ਜਿਹੜਾ ਸਾਡਾ ਡਰੇਨੇਜ ਡਿਪਾਰਟਮੈਂਟ ਆ ਉਹਨੇ ਵੈਟਲੈਂਡ ਜਿਹੜੀ ਸਾਡੀਆਂ ਦਰਿਆਵਾਂ ਦੀਆਂ ਇਹਨਾਂ ਨੂੰ ਕਾਹ ਤੱਕ ਲਾਏ ਗਏ ਆ ਉੱਥੇ ਬਾਸ ਦੇ ਪੌਦੇ ਲਾਏ ਗਏ ਉੱਥੇ ਬਹੁਤ ਸਾਰੇ ਔਰ ਇੱਕ ਵੱਖਰੀ ਜਿਹੜੀ ਆ ਉਹਨਾਂ ਨੇ ਇਸ ਵਾਰ ਆਪਣਾ ਪ੍ਰੋਜੈਕਟ ਲਿਆ ਕਿ ਅੰਦਾ ਸੀ ਕਿ ਜਿਹੜੇ ਬੈਗ ਨੇ ਵੱਡੇ ਬੈਗ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੇ ਨਾਲ ਅਸੀਂ ਦਰਿਆਵਾਂ ਦੇ ਬੰਨ ਨੂੰ ਰੋਕਣ ਵਿੱਚ ਛੇਤੀ ਕਾਮਯਾਬ ਹੋ ਜੰਨੇ ਆ ਬਹੁਤ ਸਾਰੇ ਐਸੇ ਕੰਮ ਸੈਂਕੜੇ ਐਸੇ ਕੰਮ ਪਰ ਮਾਂਜਕ ਸਪੀਕਰ ਸਾਹਿਬ ਜਿੰਨਾ ਸਮਾਂ ਤੁਸੀਂ ਮੈਨੂੰ ਦਿੱਤਾ ਮੈਂ ਉਸੇ ਦੇ ਵਿੱਚ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਨੀ ਚਾਹੁੰਦੀ ਆ ਬਹੁਤ ਸਾਰੀਆਂ ਐਸੀਆਂ ਗੱਲਾਂ ਸਾਡੀ ਬਰਦਾਸ਼ਤ ਨਹੀਂ ਬਾਹਰ ਹੋ ਗਈਆਂ ਇਹ ਗੱਲਾਂ ਜਿਹੜੀ ਐਲੀਗੇਸ਼ਨ ਲੱਗਦੇ ਨੇ ਜਿਹੜੇ ਇਹ ਉਂਗਲਾਂ ਚੁੱਕ-ਚੁੱਕ ਕੇ ਸਾਡੇ ਵੱਲ ਨੂੰ ਭੱਜੇ ਆਉਂਦੇ ਨੇ ਔਰ ਖਾਸ ਕਰਕੇ ਐਲਓਪੀ ਸਾਹਿਬ ਦੀਆਂ ਜਿਹੋ-ਜਿਹੀਆਂ ਟਿੱਪਣੀਆਂ ਨੇ ਇਹ ਟਿੱਪਣੀਆਂ ਜਿਹੜੀਆਂ ਇਸ ਪਵਿੱਤਰ ਸਦਨ ਦੀ ਵੀ ਵਿਵਹਰਣਟੀ ਨੇ ਜਿਹੋ-ਜਿਹੇ ਗੱਲਾਂ ਕਰਦੇ ਜਿਹੋ-ਜਿਹੇ ਇਲਜ਼ਾਮ ਜਾਂਦੇ ਆ ਇਲਜ਼ਾਮ ਤਰਾਸ਼ੀਆਂ ਤੋਂ ਉੱਠ ਕੇ ਪੰਜਾਬ ਦੀ ਸੰਸਕ੍ਰਿਤੀ ਜਿਹੜੀ ਆ ਇਹ ਇੱਕ ਦੂਜੇ ਦੀ ਬਾਹੜ ਤੇ ਚੱਲਣ ਦੀ ਹੈ ਜੇ ਇੱਥੇ ਕੋਈ ਤਾਰਸੇ ਵਾਲੀ ਸਾਡੇ ਨੇ ਅੱਗੇ ਆਉਂਦਾ ਜੇ ਕੋਈ ਵੀ ਆ ਕੇ ਸਾਡੀ ਮਦਦ ਕਰਦਾ ਤੇ ਅਸੀਂ ਉਹਨੂੰ ਝੋਲੀ ਅੱਡ ਕੇ ਉਹਦਾ ਸਵਾਗਤ ਕਰਦੇ ਆ ਸਾਡਾ ਪੰਜਾਬ ਦਾ ਨੌਜਵਾਨ ਜਿਹੜਾ ਟਰੈਕਟਰਾਂ ਟਰਾਲੀਆਂ ਨੂੰ ਉਹਨਾਂ ਨੇ ਆਪਣੇ ਜੰਗੀ ਬੇੜੇ ਇਫਤਿਆਰ ਕਰ ਲੈ ਜੰਗੀ ਬੇੜਿਆਂ ਦੀ ਤਰ੍ਹਾਂ ਪੰਜਾਬੀਆਂ ਪੰਜਾਬ ਦੇ ਨੌਜਵਾਨਾਂ ਨੇ ਟਰੈਕਟਰ ਟਰਾਲੀਆਂ ਨੇ ਜੇ ਇਸ ਇਸ ਸਾਰੇ ਜਿੰਨਾ ਸਾਡੀ ਤਰਸਦੀ ਸੀ ਉਹਦੇ ਵਿੱਚ ਸਾਥ ਦਿੱਤਾ ਮੈਂ ਨਮਨ ਕਰਦੀ ਆ ਉਹਨਾਂ ਨੂੰ ਮੈਂ ਧੰਨਵਾਦ ਕਰਦੀ ਆ ਆਪਣੇ ਪੰਜਾਬ ਦੇ ਨੌਜਵਾਨਾਂ ਨੇ ਜਿਨ੍ਹਾਂ ਨੇ ਪੂਰਾ ਸਾਡੇ ਵਰਕਰਾਂ ਸਾਡੇ ਸਾਰੇ ਅਮਲਾ ਫੈਲਾ ਜਿੰਨਾ ਚੱਲਦਾ ਸੀ ਜਿੰਨੇ ਮੰਤਰੀ ਐਮ ਐਲ ਏ ਸਾਰਿਆਂ ਨੇ ਗਰਾਊਂਡ ਜ਼ੀਰੋ ਤੇ ਕੰਮ ਕੀਤਾ ਔਰ ਇਹਨਾਂ ਨੂੰ ਉਤਰਨ ਲਈ ਥੈਂਕ ਯੂ ਥੈਂਕ ਯੂ ਵੀਪਾ ਜੀ ਅੱਜ ਜਿਹੜੀਆਂ ਗੱਲਾਂ ਬਤਾ ਇੱਥੇ ਚੱਲਦੀਆਂ ਸਾਡੇ ਸਰਦਾਰ ਹਰਜੋਤ ਸਿੰਘ ਬੈਰਸ